ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ। ਸੋ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਨ ਹੈ। 80% ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ, ਚਾਹੇ ਉਹ ਕਾਲੇ ਪਾਣੀ ਦੀ ਸਜ਼ਾ, ਚਾਹੇ ਉਹ ਕੂਕਾ ਲਹਿਰ 'ਚ ਹੋਣ, ਚਾਹੇ ਉਹ ਬੱਬਰ ਅਕਾਲੀ ਲਹਿਰ 'ਚ ਹੋਣ, ਚਾਹੇ ਗਦਰੀ ਬਾਬੇ ਹੋਣ, ਕੋਈ ਪਿੰਡ ਇਹੋ ਜਿਹਾ ਨਹੀਂ ਜਿੱਥੇ ਵੀ ਗੇਟ ਨਾ ਬਣਿਆ ਹੋਵੇ ਕਿਸੇ ਨਾ ਕਿਸੇ ਸ਼ਹੀਦ ਦਾ। ਆਜ਼ਾਦੀ ਤੋਂ ਬਾਅਦ ਆਜ਼ਾਦੀ ਨੂੰ ਕਾਇਮ ਰੱਖਣ ਲਈ ਵੀ ਕਾਰਗਿਲ 'ਚ ਕਦੇ ਕਿਤੇ ਤੁਸੀਂ ਪੜ੍ਹਦੇ ਆ, ਹਰ ਰੋਜ਼ ਤਿਰੰਗੇ 'ਚ ਲਿਪਟ ਕੇ ਸਾਡੇ ਨੌਜਵਾਨ ਧੀਆਂ ਪੁੱਤਾਂ ਦੀਆਂ ਲਾਸ਼ਾਂ ਆਉਂਦੀਆਂ ਨੇ। ਅੱਜ ਵੀ ਖੜ੍ਹੇ ਹਿੱਕ ਤਾਣ ਕੇ। ਹਾਲਾਂਕਿ ਆਜ਼ਾਦੀ ਸਾਨੂੰ ਮਹਿੰਗੀ ਬਹੁਤ ਪਈ। 10 ਲੱਖ ਬੰਦਾ ਸਾਡਾ ਵੰਡ ਵੇਲੇ ਮਾਰਿਆ ਗਿਆ, ਜਦੋਂ ਦੋਨੇ ਪੰਜਾਬ ਵੰਡੇ। ਉਹ ਸਾਡੇ ਚਾਚੇ, ਸਾਡੇ ਤਾਏ, ਸਾਡੇ ਨਾਨੇ ਨਾਨੀਆਂ ਸੀਗੇ। ਪਰ ਫਿਰ ਵੀ ਪੰਜਾਬੀਆਂ ਨੇ ਦੁਬਾਰਾ ਉਹਨਾਂ ਜ਼ਖਮਾਂ ਤੇ ਮੱਲ੍ਹਮ ਲਾ ਕੇ ਉੱਠ ਕੇ ਫਿਰ ਦੇਸ਼ ਦੇ ਵਿੱਚ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਚਾਹੇ ਕੋਈ ਵੀ, ਪੰਜਾਬ ਜਿਹੜਾ ਹੈ, ਉਹ ਕਦੇ ਵੀ ਕਿਸੇ ਲਹਿਰ 'ਚ ਪਿੱਛੇ ਨਹੀਂ ਰਿਹਾ। ਸੋ ਮੈਂ ਹਰ ਸਾਲ ਇੱਥੇ ਆਉਣਾ। ਮੈਂ ਜਦੋਂ ਐਮਪੀ ਜਾਂ ਮੁੱਖ ਮੰਤਰੀ ਨਹੀਂ ਵੀ ਸੀ, ਮੈਂ ਉਦੋਂ ਵੀ ਇੱਥੇ ਆਉਂਦਾ। ਇਹ ਨਹੀਂ ਹੈਗਾ ਕਿ ਮੁੱਖ ਮੰਤਰੀ ਸਿਰਫ ਵੱਡੇ ਵੱਡੇ ਫੰਕਸ਼ਨਾਂ ਤੇ ਜਾਂਦਾ ਹੁੰਦਾ ਜੀ, ਇਹ ਤਾਂ ਛੋਟਾ ਜਿਹਾ ਫੰਕਸ਼ਨ ਹੈ ਜੀ ਇੱਥੇ। ਮੈਂ ਕਿਹਾ ਨਹੀਂ, ਫੰਕਸ਼ਨ ਛੋਟਾ ਵੱਡਾ ਨਹੀਂ ਹੁੰਦਾ। ਸ਼ਹੀਦ ਦੀ ਸ਼ਹੀਦੀ ਦਾ ਕੋਈ ਰੈਂਕ ਨਹੀਂ ਹੁੰਦਾ ਕਿ ਕੋਈ ਵੱਡਾ ਸ਼ਹੀਦ ਹੈ ਜਾਂ ਕੋਈ ਛੋਟਾ ਸ਼ਹੀਦ ਹੈ। ਸੋ ਅਸੀਂ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਅੱਜ ਇੱਥੇ ਆਏ ਹਾਂ। ਅੱਜ ਇਸ ਪਿੰਡ ਨੂੰ ਇੱਕ ਸ਼ਾਨਦਾਰ ਆਧੁਨਿਕ ਤਕਨੀਕ ਨਾਲ ਲੈਸ ਇੱਕ ਲਾਇਬ੍ਰੇਰੀ ਦਿੱਤੀ ਜਾ ਰਹੀ ਹੈ। ਹਰ ਵਿਧਾਨ ਸਭਾ ਹਲਕੇ 'ਚ 42 ਲਾਇਬ੍ਰੇਰੀਆਂ ਦਿੱਤੀਆਂ ਜਾ ਰਹੀਆਂ। ਇਹ ਕਿੰਨਵੀਂ ਹੋ ਗਈ? ਇਹ ਛੇਵੀਂ ਹੋ ਗਈ ਇਸ ਹਲਕੇ ਦੀ। ਉਸ ਲਾਇਬ੍ਰੇਰੀ ਦੇ ਵਿੱਚ ਏਸੀ ਲਾਇਬ੍ਰੇਰੀ ਹੈ, ਬਾਥਰੂਮ ਨੇ, ਸ਼ਾਨਦਾਰ ਫਰਨੀਚਰ ਹੈ, 900 ਤੋਂ ਵੱਧ ਕਿਤਾਬਾਂ ਪਈਆਂ, ਕੰਪੀਟੀਸ਼ਨ ਦੀਆਂ ਕਿਤਾਬਾਂ ਨੇ, ਸਿਲੇਬਸ ਦੀਆਂ ਵੀ ਕਿਤਾਬਾਂ ਨੇ। ਕਈ ਵਾਰੀ ਘਰੇ ਮਾਹੌਲ ਨਹੀਂ ਪੜ੍ਹਨ ਦਾ ਬਣਦਾ ਬੱਚਿਆਂ ਦਾ, ਤਾਂ ਜਾ ਕੇ ਲਾਇਬ੍ਰੇਰੀ ਜਾ ਕੇ ਬੱਚੇ ਪੜ੍ਹ ਸਕਦੇ ਆ। ਤੇ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ, ਪੰਜਾਬ ਪੁਲਿਸ ਕਿਵੇਂ ਭਰਤੀ ਹੋਣਾ ਹੈ, ਪਟਵਾਰੀ ਦਾ ਐਗਜ਼ਾਮ ਕਿਵੇਂ ਹੋਊਗਾ, ਇੰਸਪੈਕਟਰ ਕਿਵੇਂ ਬਣਨਾ ਹੈ, ਡੀਐਸਪੀ ਕਿਵੇਂ ਬਣਨਾ ਹੈ, ਸਾਰੀਆਂ ਕਿਤਾਬਾਂ ਪਈਆਂ। ਜਦੋਂ ਮਰਜ਼ੀ ਜਾ ਕੇ ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਨੰਬਰ ਲਓ, ਮੈਰਿਟ ਲਿਸਟ ਦੇ ਵਿੱਚ ਆ ਜਾਓ। ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਤੁਹਾਨੂੰ ਘਰੇ ਚਿੱਠੀ ਆਊਗੀ, ਈਮੇਲ ਆਊ, ਫੋਨ ਆਊਗਾ ਕਿ ਆਹ ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ, ਆ ਜਾ ਭਾਈ, ਸਰਕਾਰੀ ਨੌਕਰੀ ਤੇ ਬੈਠ।
ਪਰਸੋਂ ਸੀ ਨਿਯੁਕਤੀ ਪੱਤਰ ਸਮਾਰੋਹ, ਹੁਣ ਤਾਂ ਹਰੇਕ ਹਫ਼ਤੇ ਹੁੰਦਾ ਰਹਿੰਦਾ, ਹੁਣ ਤਾਂ ਭੁੱਲ ਵੀ ਗਏ ਕਿੰਨੇ ਹੋ ਗਏ। 44,666 ਤੋਂ ਉੱਪਰ ਨੌਕਰੀਆਂ ਸਰਕਾਰੀ ਵੱਖ-ਵੱਖ ਵਿਭਾਗਾਂ ਦੀਆਂ ਦੇ ਚੁੱਕੇ ਹਾਂ। ਹੁਣ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਨੌਕਰੀਆਂ ਤਿਆਰ ਨੇ। ਕਈ ਵਾਰੀ ਬੱਚੇ ਬੋਲਣ ਲੱਗ ਜਾਂਦੇ ਆ ਅੱਗੇ ਕਿ ਅਸੀਂ ਕੁਝ ਦੱਸਣਾ ਜੀ, ਇਹ ਨੌਕਰੀ ਕਿਵੇਂ ਮਿਲੀ ਹੈ, ਰੋਣ ਲੱਗ ਜਾਂਦੇ ਆ। ਕਈ ਕਹਿੰਦੇ ਅਸੀਂ ਆਈਲੈਟਸ ਕਰ ਲਈ ਸੀ, ਬਾਹਰ ਜਾਣ ਦੀ ਤਿਆਰੀ ਸੀ, ਪਰ ਪਿਤਾ ਜੀ ਕਹਿੰਦੇ ਇੱਕ ਮੌਕਾ ਹੋਰ ਦੇਖ ਲਾ, ਇੱਥੇ ਨੌਕਰੀਆਂ ਮਿਲਣ ਲੱਗ ਗਈਆਂ ਹੁਣ। ਕੋਈ ਕਹਿੰਦਾ ਮੈਂ 15 ਸਾਲ ਤੋਂ ਟਰਾਈ ਕਰ ਰਿਹਾ ਸੀ, ਗੱਲ ਨਹੀਂ ਬਣੀ, ਮੇਰੇ ਕੋਲ ਪੈਸੇ ਨਹੀਂ ਸੀ, ਮੇਰੇ ਕੋਲ ਸਿਫਾਰਿਸ਼ ਨਹੀਂ ਸੀ, ਮੈਥੋਂ ਘੱਟ ਨੰਬਰਾਂ ਵਾਲੇ ਨੌਕਰੀ ਲੈ ਜਾਂਦੇ ਸੀ। ਪਰ ਐਤਕੀ ਇਦਾਂ ਨਹੀਂ ਹੋਇਆ। ਐਤਕੀ ਜੋ ਸਿਲੇਬਸ ਆਇਆ, ਉਹ ਸਿਲੇਬਸ ਦੇ ਵਿੱਚੋਂ ਪੇਪਰ ਆਇਆ, ਪੇਪਰ ਚੋਂ ਨੰਬਰ ਆਏ ਤੇ ਨੰਬਰ ਆਏ ਤਾਂ ਮੈਨੂੰ ਅੱਜ ਮੈਂ ਪਟਵਾਰੀ ਬਣ ਰਿਹਾ ਜੀ, ਅੱਜ ਮੈਂ ਹੈੱਡ ਕਲਰਕ ਬਣ ਰਿਹਾ ਜੀ, ਅੱਜ ਮੈਂ ਫਾਇਰਮੈਨ ਦੇ ਵਿੱਚ, ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਫਾਇਰ ਡਰਾਈਵਰ ਦੇ ਤੌਰ ਤੇ ਭਰਤੀ ਹੋ ਗਈ। ਬੜੇ ਕਹਾਣੀਆਂ। ਇੱਕ ਕੁੜੀ ਨੇ, ਪਰਸੋਂ ਦੀ ਗੱਲ ਹੈ, ਤੁਸੀਂ ਸੁਣਿਆ ਵੀ ਹੋਣਾ, ਉਹਨੂੰ ਵੀ ਨੌਕਰੀ ਮਿਲੀ ਹੈ, ਜਗਰਾਉਂ ਦੀ ਹੈ। ਉਹ ਕਹਿੰਦੀ ਮੈਂ ਲੁਧਿਆਣੇ ਇੱਕ ਅਕੈਡਮੀ 'ਚ ਪ੍ਰਾਈਵੇਟ ਪੜ੍ਹਾਉਂਦੀ ਸੀ, ਟੀਚਰ ਸੀ ਮੈਂ। ਪੜ੍ਹਾਉਂਦੀ ਕਿਹਨੂੰ ਸੀ? ਜਿਹੜੇ ਕਹਿੰਦੀ ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਆਪਣੀ ਪੀਆਰ ਛੱਡ ਕੇ ਉਧਰੋਂ ਮੁੰਡੇ ਇੱਧਰ ਆਏ ਨੇ ਵਾਪਸ, ਵੀ ਹੁਣ ਪੰਜਾਬ 'ਚ ਹੀ ਨੌਕਰੀ ਕਰਨੀ ਹੈ। ਅਸੀਂ ਉਹਨਾਂ ਨੂੰ ਕੰਪੀਟੀਸ਼ਨ ਦੀਆਂ ਤਿਆਰੀਆਂ ਕਰਾਉਂਦੇ ਹਾਂ, ਕਿਉਂਕਿ ਜਦੋਂ ਇੱਧਰੋਂ ਗਏ ਸੀਗੇ ਉਹ 10ਵੀਂ ਜਾਂ ਪਲੱਸ 2 ਤੋਂ ਬਾਅਦ ਆਈਲੈਟਸ ਕਰਕੇ ਗਏ ਹੋਣਗੇ। 10ਵੀਂ ਤੇ ਪਲੱਸ 2 ਉਹਨਾਂ ਦੀ ਕੁਆਲੀਫਿਕੇਸ਼ਨ ਹੈ, ਪਰ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹਨਾਂ ਵਾਸਤੇ ਅੱਗੇ ਹੋਰ ਪੜ੍ਹਾਈ ਦੀ ਲੋੜ ਹੈ, ਤਾਂ ਉਹਨਾਂ ਵਾਸਤੇ ਵੀ ਅਕੈਡਮੀ ਇੱਕ ਖੋਲ੍ਹ ਲਈ ਕਿਸੇ ਨੇ ਕਿ ਜਿਹੜੇ ਉੱਧਰੋਂ ਆ ਰਹੇ ਨੇ ਉਹਨਾਂ ਨੂੰ ਪੜ੍ਹਾਈਏ। ਤੁਸੀਂ ਇਹ ਤਾਂ ਜਗ੍ਹਾ ਜਗ੍ਹਾ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਜਾਣ ਲਈ ਫਲਾਨੀ ਪੜ੍ਹਾਈ ਕਰਨ ਲਈ ਇੱਥੇ ਮਿਲੋ, ਪਰ ਇਹ ਕਦੇ ਨਹੀਂ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਤੋਂ ਆਏ ਹੋਇਆਂ ਲਈ ਇੱਥੇ ਪੜ੍ਹਾਈ ਦਾ ਇੰਤਜ਼ਾਮ ਹੈ ਤੇ ਇੱਥੇ ਪੰਜਾਬ 'ਚ ਨੌਕਰੀ ਲੈਣ ਲਈ ਮਿਲੋ। ਸੋ ਮੈਂ ਇਹ ਗੱਲ ਦਾ ਚਸ਼ਮਦੀਦ ਗਵਾਹ ਕਿ ਕੱਲ੍ਹ ਪਰਸੋਂ ਕੁੜੀ ਨੇ ਵੀਡੀਓ ਦੇ ਵਿੱਚ ਬੋਲੀ, ਜਦੋਂ ਉਹਨੂੰ ਨੌਕਰੀ ਮਿਲ ਗਈ। ਸੋ ਮੈਂ ਪਹਿਲਾਂ ਵੀ ਕਿਹਾ ਸੀਗਾ, ਅੱਜ ਮੈਂ ਤੀਜੀ ਵਾਰ ਭਾਰਤ ਦਾ ਝੰਡਾ 15 ਅਗਸਤ ਨੂੰ ਲਹਿਰਾ ਰਿਹਾ। ਮੈਂ ਪਹਿਲਾਂ ਵੀ ਕਿਹਾ ਸੀ, ਝੰਡੇ ਨੂੰ ਉੱਪਰ ਲੈ ਕੇ ਜਾਣਾ, ਝੰਡਾ ਸਾਡਾ ਹੈ। ਇਹ ਝੰਡਾ ਸਾਡੇ ਪੁਰਖਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਹੈ। ਸਾਡਾ ਦੇਸ਼ ਇੱਕ ਫੁਲਵਾੜੀ ਹੈ, ਰੰਗ ਫੁੱਲਾਂ ਦੇ ਅਲੱਗ-ਅਲੱਗ ਨੇ, ਸੁਗੰਧ ਫੁੱਲਾਂ ਦੀ ਅਲੱਗ-ਅਲੱਗ ਹੈ। ਚੰਦਰ ਸ਼ੇਖਰ ਆਜ਼ਾਦ ਯੂਪੀ ਤੋਂ ਸੀ, ਅਸ਼ਫਾਕੁੱਲਾ ਯੂਪੀ ਤੋਂ ਸੀ, ਸੁਭਾਸ਼ ਚੰਦਰ ਬੋਸ ਕਲਕੱਤੇ ਤੋਂ ਸੀ, ਰਾਜਗੁਰੂ ਪੂਨੇ ਤੋਂ ਸੀ, ਭਗਤ ਸਿੰਘ ਹੋਰੀਂ ਪੰਜਾਬ ਤੋਂ ਸੀ। ਇਕੱਠੇ ਲੜ ਰਹੇ ਸੀ, ਦੇਸ਼ ਵਾਸਤੇ ਲੜ ਰਹੇ ਸੀ। ਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਅੱਜ ਖੜੇ ਆ, ਮੰਤਰੀ ਬਣੇ, ਮੁੱਖ ਮੰਤਰੀ ਬਣੇ, ਵਿਧਾਇਕ ਬਣੇ, ਆ ਇੱਥੇ ਬੈਠੇ ਉਹਨਾਂ ਕਰਕੇ। ਵਾਰੀਆਂ ਦੇਣੀਆਂ ਪੈਂਦੀਆਂ, ਵਾਰੀਆਂ। ਇੱਕ ਰਾਜਾ ਸੀ, ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ, ਮੈਂ ਲੋਕਾਂ ਦੇ ਦਿਲਾਂ 'ਚ ਮਸ਼ਹੂਰ ਕਿਵੇਂ ਹੋਵਾਂ? ਰਾਜੇ ਨੇ ਆਪਣੇ ਵਜ਼ੀਰ ਬੁਲਾਏ ਕਿ ਇੱਕ ਮਿੰਟ ਜੀ, ਕੋਈ ਗੱਲ ਨਹੀਂ, ਕੋਈ ਆਰਾਮ ਨਾਲ, ਕੋਈ ਡਿਸਟਰਬ ਹੋ ਜਾਂਦਾ, ਬੈਠ ਜਾਓ, ਇੱਥੇ ਹੀ ਬੈਠ। 2 ਮਿੰਟ, ਮੈਂ ਜ਼ਿਆਦਾ ਕੋਈ ਲੰਬਾ ਨਹੀਂ। ਰਾਜਾ ਸੀ, ਉਹ ਕਹਿੰਦਾ ਮੈਂ ਮਸ਼ਹੂਰ ਕਿਵੇਂ ਹੋਵਾਂ? ਵਜ਼ੀਰ ਬੁਲਾਏ, ਸਲਾਹਕਾਰ ਬੁਲਾਏ, ਉਹ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਪਬਲਿਕ ਵੱਲ ਨੂੰ ਖੋਲ ਲਓ, ਮਸ਼ਹੂਰ ਹੋ ਜਾਓਗੇ, ਬੱਲੇ ਬੱਲੇ ਹੋਈ ਤੁਹਾਡੀ। ਕਹਿੰਦੇ ਠੀਕ ਹੈ। ਅਨਾਉਂਸਮੈਂਟ ਕਰਤੀ ਕਿ ਖਜ਼ਾਨੇ ਦਾ ਮੂੰਹ ਖੋਲਤਾ ਜੀ ਰਾਜੇ ਨੇ, ਲਾਈਨ ਬਣਾ ਕੇ ਆ ਜਾਓ ਕੱਲ ਨੂੰ ਮਹਿਲਾਂ ਮੂਹਰੇ, ਤੁਹਾਨੂੰ ਖਜ਼ਾਨੇ ਚੋਂ ਹਿੱਸਾ ਮਿਲੂਗਾ। ਕਿਸੇ ਨੂੰ ਸੋਨੇ ਦੀਆਂ ਮੋਹਰਾਂ ਮਿਲੀ ਜਾਣ, ਕਿਸੇ ਨੂੰ ਚਾਂਦੀ ਦੇ ਟਕੇ ਮਿਲੀ ਜਾਣ, ਤੇ ਲੋਕ ਲਾਈਨਾਂ ਬੰਨ੍ਹ ਕੇ ਆਏ। ਇੱਕ ਵਿੱਚ ਫਕੀਰ ਬੰਦਾ ਵੀ ਆ ਗਿਆ, ਰੱਬ ਦਾ ਬੰਦਾ, ਭਗਤ, ਮਸਤ ਬੰਦਾ, ਸਾਧੂ ਸੰਤ, ਉਹ ਵੀ ਲਾਈਨ 'ਚ ਲੱਗਿਆ ਹੋਇਆ ਸੀ। ਲੋਕਾਂ ਦੇ ਦਿਲਾਂ 'ਚ ਵਸਣ ਵਾਸਤੇ ਕੀ ਕਰਨਾ ਪੈਂਦਾ ਸੀ, ਬਹੁਤ ਵਧੀਆ ਐਗਜ਼ਾਮਪਲ ਹੈ, ਧਿਆਨ ਨਾਲ ਸੁਣਿਓ। ਜਦੋਂ ਉਹਦੀ ਵਾਰੀ ਆਈ ਫਕੀਰ ਦੀ, ਤਾਂ ਉਹਨੇ ਦੇਖਿਆ ਖੱਬੇ ਪਾਸੇ ਇੱਕ ਅਪਾਹਜ ਬੰਦਾ ਬੈਠਾ ਸੀ। ਉਹ ਫਕੀਰ ਕਹਿੰਦਾ, ਯਾਰ ਤੂੰ ਤਾਂ ਹੈਂਡੀਕੈਪਟ ਹੈ, ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਲਾਈਨ ਹੀ ਬਹੁਤ ਲੰਬੀ ਹੈ, ਤੇਰੀ ਤਾਂ ਵਾਰੀ ਨਹੀਂ ਆਉਣੀ ਯਾਰ। ਤੂੰ ਏਦਾਂ ਕਰ, ਤੂੰ ਮੇਰੀ ਵਾਰੀ ਲੈ ਲੈ, ਮੈਂ ਦੁਬਾਰਾ ਲਾਈਨ 'ਚ ਲੱਗ ਜਾਣਾ, ਕੋਈ ਗੱਲ ਨਹੀਂ। ਉਹਨੇ ਆਪਣੀ ਵਾਰੀ ਉਸ ਅਪਾਹਜ ਬੰਦੇ ਨੂੰ ਦਿੱਤੀ, ਆਪ ਪਿੱਛੇ ਜਾ ਕੇ ਲਾਈਨ 'ਚ ਲੱਗ ਗਿਆ। ਫਿਰ ਜਦੋਂ ਉਸ ਫਕੀਰ ਦੀ ਵਾਰੀ ਆਈ, ਉਹਨੇ ਇੱਧਰਲੇ ਪਾਸੇ ਦੇਖਿਆ, ਜ਼ਖਮੀ ਬੰਦਾ ਬੈਠਾ, ਕਹਿੰਦਾ ਤੇਰੇ ਤਾਂ ਸੱਟਾਂ ਵੱਜੀਆਂ ਹੋਈਆਂ ਨੇ ਯਾਰ, ਤੂੰ ਤਾਂ ਬੈਠਾ ਹੈ ਹਜੇ, ਤੇਥੋਂ ਖੜਿਆ ਵੀ ਨਹੀਂ ਹੋਇਆ ਜਾਂਦਾ, ਲਾਈਨ ਹੀ ਬਹੁਤ ਲੰਬੀ ਹੈ, ਤੂੰ ਤਾਂ ਲਾਈਨ 'ਚ ਵੀ ਲੱਗਿਆ ਹਜੇ, ਤੇਰੀ ਤਾਂ ਵਾਰੀ ਨਹੀਂ ਆਉਣੀ। ਤੂੰ ਏਦਾਂ ਕਰ, ਮੇਰੀ ਵਾਰੀ ਲੈ ਲੈ, ਮੈਂ ਦੁਬਾਰਾ ਆ ਜਾਂਦਾ, ਫਿਰ ਲਾਈਨ 'ਚ। ਜਦੋਂ 7-8 ਵਾਰ ਏਦਾਂ ਕੀਤਾ ਤਾਂ ਪੂਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਫਕੀਰ ਦੀ ਬੱਲੇ ਬੱਲੇ ਹੋਈ ਪਈ। ਤੜਕੇ ਦਾ ਬੰਦਾ ਇੱਕ ਆਇਆ ਵੀ ਸਵੇਰ ਦਾ ਵਾਰੀ ਨਹੀਂ ਦੇਈ ਜਾਂਦਾ ਓਏ, ਵੀ ਆਪਦੀ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫੇਰ ਲਾਈਨ 'ਚ ਲੱਗ ਜਾਂਦਾ, ਫਕੀਰ ਦੀ ਬੱਲੇ ਬੱਲੇ ਹੋਈ ਪਈ। ਜਦੋਂ ਰਾਜੇ ਨੂੰ ਪਤਾ ਲੱਗਿਆ ਵੀ ਖਜ਼ਾਨਾ ਮੈਂ ਵੰਡ ਰਿਹਾ, ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ, ਪਰ ਬੱਲੇ ਬੱਲੇ ਕਰਾਉਣ ਵਾਸਤੇ ਤਾਂ ਖਜ਼ਾਨਾ ਵੰਡ ਰਿਹਾ ਸੀਗਾ। ਬੜਾ ਗੁੱਸਾ ਆਇਆ ਰਾਜੇ ਨੂੰ, ਕਹਿੰਦਾ ਕੋਈ ਨਹੀਂ, ਮੈਂ ਜਾਣਾ ਆਪ, ਮੈਂ ਕਰਦਾ ਬੰਦ। ਰਾਜਾ ਆਪ ਖੜਾ ਹੋ ਗਿਆ, ਉਹ ਫਕੀਰ ਦੀ ਵਾਰੀ ਆ ਗਈ। ਜਦੋਂ ਫਕੀਰ ਦੀ ਵਾਰੀ ਆ ਗਈ, ਰਾਜਾ ਉਹਨੂੰ ਕੁਛ ਦੇਣ ਲੱਗਿਆ, ਕਹਿੰਦਾ ਨਹੀਂ ਜੀ, ਉਹ ਬੰਦਾ ਕਦੋਂ ਦਾ ਬੈਠਾ ਜੀ, ਇਹ ਤਾਂ ਵਿਚਾਰੇ ਤੋਂ ਲਾਈਨ 'ਚ ਲੱਗਿਆ ਵੀ ਨਹੀਂ ਜਾਣਾ, ਲੰਬੀ ਲਾਈਨ ਹੈ ਬਹੁਤ ਜ਼ਿਆਦਾ, ਇਹਦੀ ਵਾਰੀ ਨਹੀਂ ਆਉਣੀ, ਮੈਂ ਦੁਬਾਰਾ ਆਉਣਾ ਜੀ, ਇਹਨੂੰ ਮੇਰੀ ਜਗ੍ਹਾ ਤੇ ਇਹਨੂੰ ਦੇ ਦਿਓ ਜੀ। ਤਾਂ ਰਾਜੇ ਨੇ ਉਹਦੀ ਬਾਂਹ ਫੜ ਲਈ, ਕਹਿੰਦਾ ਗੱਲ ਸੁਣ ਓਏ ਫਕੀਰਾ, ਸਵੇਰ ਦਾ 10-15 ਵਾਰੀ ਇਹ ਕੰਮ ਕਰ ਚੁੱਕਿਆ ਤੂੰ, ਜਦੋਂ ਤੇਰੀ ਵਾਰੀ ਆਉਂਦੀ ਹੈ ਤੂੰ ਆਪ ਲੈਂਦਾ ਨਹੀਂ ਕੁਛ, ਕਿਸੇ ਹੋਰ ਨੂੰ ਦੇ ਕੇ ਆਪ ਫੇਰ ਲਾਈਨ 'ਚ ਲੱਗ ਜਾਂਦਾ, ਇਹ ਗਲਤ ਗੱਲ ਹੈ। ਫਕੀਰ ਕਹਿੰਦਾ ਕੋਈ ਗਲਤ ਗੱਲ ਨਹੀਂ ਰਾਜਾ ਸਾਹਿਬ, ਆਪਾਂ ਦੋਨੇ ਇੱਕੋ ਜਿਹੇ ਹਾਂ। ਨਹੀਂ, ਇੱਕੋ ਜਿਹੇ ਕਿਵੇਂ?
ਕਹਿੰਦਾ ਵੀ ਦੋਨਾਂ 'ਚ ਆਪਣੇ 'ਚ ਕੋਈ ਫਰਕ ਨਹੀਂ। ਕਹਿੰਦਾ ਮੈਂ ਰਾਜਾ, ਤੂੰ ਫਕੀਰ ਹੈ, ਫਰਕ ਕਿਉਂ ਨਹੀਂ? ਉਹ ਕਹਿੰਦਾ ਗੱਲ ਸੁਣੋ ਰਾਜਾ ਸਾਹਿਬ, ਫਰਕ ਕੋਈ ਨਹੀਂ। ਜੋ ਤੁਹਾਡੇ ਕੋਲੇ ਆ, ਤੁਸੀਂ ਵੰਡੀ ਜਾਂਦੇ ਹੋ, ਜੋ ਮੇਰੇ ਕੋਲੇ ਆ, ਮੈਂ ਵੰਡੀ ਜਾਂਦਾ। ਤੁਹਾਡੇ ਕੋਲੇ ਖਜ਼ਾਨਾ ਹੈ, ਮੇਰੇ ਕੋਲੇ ਵਾਰੀਆਂ ਨੇ, ਦੇਖਾਂਗੇ ਕੌਣ ਪਹਿਲਾਂ ਮੁੱਕੂਗਾ। ਹੁਣ ਖਜ਼ਾਨਾ ਤਾਂ ਕੱਲ ਨੂੰ ਮੁੱਕ ਜੂ, ਪਰਸੋਂ ਨੂੰ ਮੁੱਕ ਜੂ, 2 ਦਿਨਾਂ ਬਾਅਦ ਮੁੱਕ ਜੂ, ਵਾਰੀਆਂ ਥੋੜੀ ਮੁੱਕਣਗੀਆਂ, ਉਹ ਤਾਂ ਦੇਈ ਜਾਊਗਾ ਵਾਰੀਆਂ। ਪੈਰੀਂ ਪੈ ਗਿਆ ਰਾਜਾ, ਕਹਿੰਦਾ ਬਖਸ਼ ਦੋ। ਫਿਰ ਉਹਨੇ ਫਕੀਰ ਨੇ ਕਿਹਾ, ਉਹ ਕਹਿੰਦਾ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਸਤੇ, ਲੋਕਾਂ ਦੇ ਦਿਲਾਂ 'ਚ ਥਾਂ ਬਣਾਉਣ ਵਾਸਤੇ ਇਹ ਸੋਨੇ ਚਾਂਦੀ ਪੈਸੇ ਕੰਮ ਨਹੀਂ ਆਉਂਦੇ, ਆਪਦੇ ਹਿੱਸੇ ਦੀਆਂ ਵਾਰੀਆਂ ਦੇਣੀਆਂ ਪੈਂਦੀਆਂ, ਫੇਰ ਲੋਕ ਦਿਲਾਂ ਦੇ ਵਿੱਚ ਬਣਾਉਂਦੇ ਆ ਜਗ੍ਹਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਿਆ, ਆਪਣੇ ਬੱਚਿਆਂ ਦੀਆਂ ਜਿਉਣ ਦੀਆਂ ਵਾਰੀਆਂ ਵੀ ਆਪਣੇ ਨਾਲ ਲਾਤੀਆਂ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ 23 ਸਾਲ ਦੀ ਉਮਰ 'ਚ ਰੱਸੇ ਚੁੰਮੇ ਫਾਂਸੀ ਵਾਲੇ, ਆਪਣੇ ਜਿਉਣ ਦੀਆਂ ਵਾਰੀਆਂ ਦੇਸ਼ ਦੇ ਨਾਲ ਲਾਤੀਆਂ ਕਿ ਅਸੀਂ ਨਹੀਂ ਜਿਉਣਾ, ਸਾਡੀ ਥਾਂ ਤੇ ਕੌਮ ਜਿਊਗੀ। ਤਾਂ ਅਸੀਂ ਉਹਨਾਂ ਨੂੰ ਅੱਜ ਯਾਦ ਕਰਦੇ ਹਾਂ ਕਿ ਉਹਨਾਂ ਨੇ ਵਾਰੀਆਂ ਦਿੱਤੀਆਂ ਹੋਈਆਂ ਨੇ। ਸੋ ਇਸ ਕਰਕੇ ਵਾਰੀਆਂ ਦੇਣੀਆਂ ਪੈਂਦੀਆਂ, ਵੱਡੀ ਗੱਲ ਹੈ, ਘਾਲਣਾ ਘਾਲਣੀਆਂ ਪੈਂਦੀਆਂ। ਸੋ ਇਸ ਕਰਕੇ ਅੱਜ ਜਿੱਥੇ ਮੈਂ ਸ਼ਹੀਦ ਕਰਨੈਲ ਸਿੰਘ ਜੀ, ਮਾਸਟਰ ਗੁਰਵਿੰਦਰ ਸਿੰਘ ਜੀ, ਉਹਨਾਂ ਨੂੰ।